ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ ਕਿ ਬੀਤੇ ਦਿਨੀ Harsh Jagraon ਅਤੇ Rafftar Rai ਦਾ ਲੜਾਈ ਵਾਲਾ ਮੁੱਦਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਇਆ ਸੀ। ਉਸ ਚੱਲਦਿਆਂ Harsh Jagraon ਨੇ Rafftar Rai ਤੇ FIR ਵੀ ਕਰਾਈ ਸੀ। ਉਸ ਦੇ ਚੱਲਦਿਆਂ ਹੀ Harsh Jagraon ਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ ਤੇ ਉਸ ਤੋਂ ਬਾਅਦ Rafftar Rai ਨੇ Harsh Jagraon ਨੂੰ ਮੈਸੇਜ ਕੀਤੇ ਕਿ ਹਾਂ, ਮੇਰੇ ਨਾਲ ਰਾਜ਼ੀਨਾਮਾ ਕਰ ਲੈ। ਤੇ ਉਸ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ Harsh Jagraon ਨੇ Rafftar Rai ਦੀ ਇੱਕ ਫੋਟੋ ਇਸ ਵੀਡੀਓ ਵਿੱਚ ਸਾਂਝੀ ਕੀਤੀ ਤੇ ਨਾਲ ਹੀ ਕੀ ਰਿਪਲਾਈ ਕੀਤਾ Rafftar Rai ਨੂੰ Harsh Jagraon ਨੇ, ਦਿਖਾਉਂਦੇ ਹਾਂ ਤੁਹਾਨੂੰ ਪੂਰੀ ਵੀਡੀਓ। ਵੀਡੀਓ ਵੇਖਣ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ, ਵੀਡੀਓ ਥੱਲੇ ਬਣੇ ਬਲੈਕ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ, ਤੁਹਾਨੂੰ ਕੌਣ ਸਹੀ ਲੱਗਦਾ ਹੈ, ਕੌਣ ਗਲਤ, ਕਮੈਂਟਾਂ 'ਚ ਲਿਖ ਕੇ ਜ਼ਰੂਰ ਜਾਇਓ। ਬਾਕੀ ਮਿਲਦੇ ਹਾਂ ਜਲਦੀ ਨਵੀਂ ਅਪਡੇਟ ਨਾਲ, ਉਦੋਂ ਤੱਕ ਰੱਬ ਰਾਖਾ, ਧੰਨਵਾਦ।
ਆਹ ਕੌਣ ਆ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਜ਼ਿਆਦਾ ਕਮੈਂਟ ਆਉਂਦੇ ਸੀਗੇ ਵੀ ਤੁਸੀਂ ਤਾਂ ਝੂਠ ਝਾਟ ਬੋਲ ਕੇ ਹੀ ਹਟ ਗਏ, ਉਦੋਂ ਬਾਅਦ ਕੋਈ ਸਿਸਟਮ ਤਾਂ ਹੋਇਆ ਨਹੀਂ। ਉਦੋਂ ਬਾਅਦ ਬਾਈ ਕੇਸ ਕੂਸ ਕਰਾਇਆ ਸੀਗਾ, ਬੰਦੇ ਦੀ ਜ਼ਮਾਨਤ ਨਹੀਂ ਹੋਈ ਤੇ ਬੰਦਾ ਭੱਜਿਆ ਹੋਇਆ। ਤੇ ਹੁਣ ਬਾਈ ਜੀ ਬੰਦਾ ਭੱਜ ਕੇ ਸਿੱਧਾ ਬਾਈ ਦਸਤਾਰ ਮੁਕਾਬਲੇ ਕਰਵਾ ਰਿਹਾ।
ਸੋ ਇਹ ਬਹੁਤ ਵਧੀਆ ਉਪਰਾਲਾ ਜਿਹੜਾ ਸਾਡੇ ਨੌਜਵਾਨਾਂ ਦੇ ਵੱਲੋਂ ਕਰਵਾਇਆ ਗਿਆ, ਕਿਉਂਕਿ ਕਈ ਵਾਰ ਆਖਿਆ ਜਾਂਦਾ ਕਿ ਸਾਡੇ ਨੌਜਵਾਨ ਨਸ਼ਿਆਂ ਦੇ ਉੱਪਰ ਲੱਗ ਗਏ, ਹੋਰ ਬਹੁਤ ਸਾਰੀਆਂ ਤੋਹਮਤਾਂ ਲਾਈਆਂ ਜਾਂਦੀਆਂ।
ਓ ਵਾਹਿਗੁਰੂ। ਆਪਦੇ ਨਾਲ ਦੇ ਮਤਲਬ ਪਿੰਡ ਚੋਂ ਬੰਦਾ ਲੱਭਿਆ ਨੇ ਵੀ ਕਿਹੜਾ ਸਭ ਤੋਂ ਗਰੀਬ ਬੰਦਾ ਵਾ, ਕੋਈ ਨਸ਼ਾ ਨੁਸ਼ਾ ਕਰਦਾ ਹੋਵੇ, ਘਰ ਦੇ ਗਰੀਬ ਹੋਣ, ਨਾ ਕੋਈ ਕਹਿਣ ਜੋਗੇ, ਉਹ ਬੰਦਾ ਚੱਕ ਕੇ ਉਹਨੂੰ ਚਿੱਟਾ ਲਵਾ ਕੇ ਤੇ ਜਿੰਦੇ ਕੋਲੇ ਇੰਨਾ ਟਾਈਮ ਰਿਹਾ 3-4 ਸਾਲ ਹਨਾ, ਬੰਦਾ ਬਚਦਾ ਬਚਾਉਂਦਾ ਜਿੱਥੋਂ ਕੁੱਟ ਖਾ ਕੇ ਆਉਂਦੇ ਉਹਨਾਂ ਦੇ ਘਰੇ ਰਹਿੰਦਾ ਸੀ, ਮਤਲਬ ਸਾਡੇ ਮੇਰੇ ਖਿਲਾਫ ਉਹ ਬੰਦੇ ਨੂੰ ਭੜਕਾ ਕੇ ਮੇਰੇ ਕਿਰਪਾਨਾਂ ਮਰਵਾਤੀ ਆ, ਉਹ ਬੰਦੇ ਨੂੰ ਚਿੱਟਾ ਲਵਾ ਕੇ ਤੇ ਆਪ ਹੀ ਪੈਗ ਲਾ ਕੇ ਆਇਆ ਹੋਏਗਾ। ਪੈਗ ਦਾ ਸਬੂਤ ਆ ਰਿਹਾ, ਚਿੱਟੇ ਦਾ ਸਬੂਤ ਜਲਦੀ ਆਊਗਾ। ਇਹ ਉਹ ਤਾਂ ਨਹੀਂ, ਉਹ ਨਹੀਂ ਬੁੱਟਰ, ਉਹ ਨਹੀਂ, ਓਏ ਉਹ ਨਹੀਂ ਹੋਣਾ, ਉਹ ਨਹੀਂ ਹੋਣਾ, ਇਹ ਉਹ ਨਹੀਂ ਉਹ ਨਹੀਂ, ਉਹ ਨਹੀਂ ਹੋ ਸਕਦਾ ਯਾਰ।
ਕੋਈ ਹੋਰ ਆ, ਕੋਈ ਹੋਰ ਆ, ਕੋਈ ਹੋਰ ਆ। ਉਹ ਐਡਿਟ ਆ ਤਾਂ।
ਉਹ ਨਹੀਂ, ਉਹ ਤਾਂ AI ਆ, ਇਹਦਾ ਮੈਂ ਤੇਰੀ ਬਣਾ ਦੇਣਾ ਬੁੱਟਰ ਜਾ ਇਹ। ਚਲੋ ਬਾਈ, ਚਿੱਟੇ ਵਾਲਾ ਸਬੂਤ ਤੁਹਾਨੂੰ ਜਲਦੀ ਮਿਲ ਜੂਗਾ। ਹੁਣ ਰਾਜੀਨਾਮੇ ਨੂੰ ਫੋਨ ਵੀ ਬਥੇਰੇ ਲਵਾਉਂਦਾ ਤੇ ਪਹਿਲਾਂ ਪੰਗਾ ਪਾਇਆ, ਉਦੋਂ ਬਾਅਦ ਕਹਿੰਦਾ ਮੇਰੇ ਘਰਦਿਆਂ ਨਾਲ ਗੱਲ ਕਰ ਲਓ ਜੀ, ਮੈਨੂੰ ਜਿੱਥੇ ਮਰਜ਼ੀ ਲਿਆ ਕੇ ਮੈਨੂੰ ਵੱਢ ਦਿਓ ਜੀ, ਮੈਨੂੰ ਮਾਫ ਕਰ ਦਿਓ, ਗੁੱਸੇ 'ਚ ਹੋ ਗਿਆ। ਵੀ ਬੰਦਾ ਯਾਰ ਦੱਸ ਕਰੇ ਤਾਂ ਕਰੇ ਕੀ। ਮੈਂ ਗੱਲ ਇਹ ਕਰਦਾ ਕਿ ਆਪ ਪੀਣੀਆਂ ਦਾਰੂਆਂ, ਪੱਗ ਮਾਰਨੀ ਭਗਾ ਕੇ ਇਦਾਂ ਜਿਵੇਂ ਫੁੱਟਬਾਲ ਦੇ ਮੈਚ ਕਿੱਕਾਂ ਮਾਰੀ ਦੀਆਂ ਹੁੰਦੀਆਂ ਨੇ। ਇਹ ਗੱਲਾਂ ਮਜ਼ਾਕ ਨਾਲ ਨਹੀਂ ਕਰਦਾ, ਜਿਹੜੀਆਂ ਗੱਲਾਂ ਕਰਦਾ ਮੇਰੇ ਕੋਲ ਸਬੂਤ ਪਏ ਆ ਸਾਰੇ। ਤੇ ਮੇਨ ਗੱਲਾਂ ਇਹ ਮੈਂ ਕਿਉਂ ਕਰ ਰਿਹਾ ਵਾਂ, ਕਈਆਂ ਨੂੰ ਲੱਗਦਾ ਕਿ ਯਾਰ ਬੜਾ ਸਿਆਣਾ ਵਾ, ਪਿੰਡ ਤੈਨੂੰ ਕੁੱਤੀ ਨਹੀਂ ਪੁੱਛਦੀ ਨੇ, ਜਾ ਕੇ ਬਜ਼ੁਰਗਾਂ ਨੂੰ ਪੁੱਛੋ ਪਿੰਡ ਦਿਆਂ ਨੂੰ ਵੀ ਤੇ ਨਿੱਕੇ ਹੁੰਦੇ ਚ ਮਾਤਾ ਆਉਂਦੀ ਸੀ ਕਿ ਨਹੀਂ ਆਉਂਦੀ ਸੀਗੀ, ਪੁੱਛੋ ਜਾ ਕੇ ਹੁਣੇ।
ਮੈਂਟਲੀ।
ਜੇ ਨਹੀਂ ਤੁਹਾਨੂੰ ਤੇ ਲੱਗਦਾ ਵੀ ਮੈਂ ਝੂਠ ਬੋਲਦਾ ਵਾਂ, ਮੈਂ ਵੀਡੀਓ ਜਾ ਕੇ ਸਪੈਸ਼ਲ ਇਹਨਾਂ ਦੇ ਪਿੰਡ ਜਾ ਕੇ ਬਣਾ ਕੇ ਲੈ ਕੇ ਆਊਂ। ਕਿ ਆ ਦਰਖਾਸਤ ਦਿੱਤੀ ਸੀ ਵੀ ਮੇਰੀ ਮਾਂ ਨੂੰ ਗਾਲਾਂ ਕੱਢਦੇ ਆਈ, ਜਦੋਂ ਪੁੱਛਣ ਗਏ ਵੀ ਹਾਂਜੀ ਮੰਮੀ ਤੁਹਾਨੂੰ ਗਾਲਾਂ ਕੱਢੀਆਂ ਸੀ, ਉਧਰੋਂ ਇਹਦੀ ਗੱਡੀ ਆਈ, ਸਾਡੀ ਗੱਡੀ ਨੂੰ ਦੇਖ ਕੇ ਭੱਜ ਗਿਆ, ਪਹੀ ਤੇ ਗੱਡੀ ਚਾੜ ਲਈ ਐ ਭਜਾ ਕੇ। ਉਦੋਂ ਬਾਅਦ ਥਾਣੇ 'ਚ ਰਿਪੋਰਟ ਲਿਖਾਤੀ ਕਿ ਮੇਰੀ ਗੱਡੀ ਦਾ ਪਿੱਛਾ ਕਰਦੇ ਸੀਗੇ ਇਹ ਤੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਜੀ ਇਹਨੇ, ਆਹ ਇਹਦੀ ਔਕਾਤ ਆ।
ਦੇਖ ਉਹਦਾ ਫੋਨ ਤੇ ਫੜਾਂ ਮਾਰ।
ਉਹਦਾ ਫੋਨ ਤੇ ਫੜਾਂ ਮਾਰਨੇ, ਉਹਨਾਂ ਦੇ ਪਿੰਡ ਚਲੇ ਗਏ। ਮਤਲਬ ਮੈਂ ਤੇ ਕੈਰੀ ਸੀ ਬਸ ਦੋ ਜਾਣੇ, ਤੇ ਇਹਨਾਂ ਦੇ ਘਰ ਦੇ, ਇਹਨਾਂ ਦੇ ਪਿੰਡ ਤੇ ਇਹਨਾਂ ਦੀ ਗਲੀ, ਇਹਨਾਂ ਦੇ ਮਾਪੇ ਦੇ ਸਾਹਮਣੇ ਤੇ ਗੱਡੀ ਭਜਾ ਲਈ।
ਜੇਕਰ ਆਪਾਂ ਇਹੋ ਜਿਹੇ ਮੁਕਾਬਲੇ ਕਰਵਾਵਾਂਗੇ, ਦੰਗਲ ਕੁਸ਼ਤੀਆਂ ਕਰਵਾਵਾਂਗੇ, ਫੇਰ ਹੀ ਆਪਾਂ ਸਾਡੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢ ਸਕਦੇ ਆ।